ਹਾਂਜੀ, ਸਤਿ ਸ੍ਰੀ ਅਕਾਲ। ਅੱਜ ਸੋਸ਼ਲ ਮੀਡੀਆ ਰਾਹੀਂ ਅਸੀਂ ਇੱਕ ਹੋਰ ਨਵੀਂ ਕੋਠੀ ਲੈ ਕੇ ਆਏ ਹਾਂ, ਜਿਹੜੀ ਚਾਰ B H K ਬਣੀ ਹੋਈ ਹੈ, ਡਬਲ ਬਣੀ ਹੋਈ ਹੈ। ਜਿੰਨੀ ਥੱਲੇ ਹੈ ਗਰਾਊਂਡ ਲੈਵਲ ਤੇ, ਉਨੀ ਉੱਪਰ ਬਣੀ ਹੋਈ ਹੈ। ਤੇ ਜੇ ਆਪਾਂ ਗਜੇ ਦੀ ਗੱਲ ਕਰੀਏ ਤੇ ਨਾਲ ਨਾਲ ਕੈਮਰਾਮੈਨ ਤੁਹਾਨੂੰ ਉੱਪਰਲਾ ਜਿਹੜਾ ਸਾਰਾ ਫਰੰਟ ਵਾਲਾ ਵਿਊ ਵੀ ਦਿਖਾਉਂਦਾ ਹੈ। ਇਹ ਇੱਕ ਸੌ ਅਠੱਤੀ ਗੱਜ 'ਚ ਗੱਜ 'ਚ ਬਣੀ ਹੋਈ ਕੋਠੀ ਹੈ, ਬਾਈ ਅਠੱਤੀ, ਇੱਕ ਸੌ ਅਠੱਤੀ ਗਜ਼ ਦੇ ਵਿੱਚ ਇਹ ਕੋਠੀ ਬਣੀ। ਆਓ ਆਪਾਂ ਅੰਦਰ ਦਿਖਾਈਏ। ਵੀ ਜੇ ਆਪਾਂ ਪਾਰਕਿੰਗ ਦੀ ਗੱਲ ਕਰੀਏ, ਹਰ ਇੱਕ ਨੂੰ ਹੁੰਦਾ ਵੀ ਗਲੀਆਂ ਖੁੱਲੀਆਂ ਡੁੱਲੀਆਂ, ਤੀਹ ਫੁੱਟ ਗਲੀਆਂ ਨੇ, ਰਿਹਾਇਸ਼ੀ ਏਰੀਆ ਵਾ। ਅੰਦਰ ਵੀ ਜਿਹੜੀ ਗੱਡੀ ਹੈ ਉਹ ਵੱਡੀ ਤੋਂ ਵੱਡੀ ਲੱਗਦੀ ਹੈ, ਬਾਹਰ ਤਾਂ ਪਾਰਕਿੰਗ ਹੈਗੀ ਓ ਹੈ। ਤੇ ਜਿਹੜਾ ਇਹ ਬਹੁਤ ਸੋਹਣਾ ਜਿਹੜਾ ਇਹਦਾ ਵਿਊ ਹੈ, ਕਿਉਂਕਿ ਇੱਕ ਹੁੰਦਾ ਵੇਚਣ ਲਈ ਬਣਾਉਣੀ, ਇਹਨਾਂ ਨੇ ਆਪ ਰਹਿਣ ਲਈ ਕੋਠੀ ਇਹ ਤਿਆਰ ਕੀਤੀ ਹੈ। ਇਹ ਐਲ ਟਾਈਪ ਆ ਗਿਆ ਆਪਣਾ ਡਾਈਨਿੰਗ ਰੂਮ ਲਾ ਲਾ ਲਓ, ਹਾਲ ਲਾ ਲਓ। ਉਧਰ ਇਹਨਾਂ ਨੇ ਪੂਜਾ ਰੂਮ ਬਣਾਇਆ ਵਾ। ਤੇ ਅੱਗੇ ਜੇ ਨੈਕਸਟ ਪਰਿਵਾਰ ਜਿੱਦਾਂ ਮਰਜ਼ੀ, ਐਲ ਸੀ ਡੀ ਦਾ ਇਹਨਾਂ ਨੇ ਕੰਮ ਕਰਾਇਆ। ਇੱਧਰ ਜੇ ਕਿਚਨ ਦੀ ਗੱਲ ਕਰੀਏ ਤਾਂ ਕਿਚਨ ਬਹੁਤ ਹੀ ਜਿਹੜਾ ਖੁੱਲਾ ਡੁੱਲਾ, ਸਾਰਾ ਕੰਮ ਬਹੁਤ ਸੋਹਣਾ ਹੋਇਆ ਵਾ, ਸਾਰਾ ਬਹੁਤ ਜ਼ਿਆਦਾ ਖੁੱਲਾ ਡੁੱਲਾ, ਕਿਉਂਕਿ ਇੱਕ ਸੌ ਅਠੱਤੀ ਗਜ਼ ਬਹੁਤ ਹੋ ਜਾਂਦੇ ਆ। ਤੇ ਕਮਰਿਆਂ ਦੀ ਗੱਲ ਕਰੀਏ ਤਾਂ ਕਮਰੇ ਬਹੁਤ ਖੁੱਲੇ ਡੁੱਲੇ ਆ। ਵਾਸ਼ਰੂਮ ਵਾਸ਼ਰੂਮ ਵੀ ਦਿਖਾ ਦਿਓ ਮਾੜਾ ਜਿਹਾ। ਵਾਸ਼ਰੂਮ ਬਣੇ ਹੋਏ ਆ ਬਹੁਤ ਸੋਹਣੇ। ਅੱਜ ਦੂਜਾ ਕਮਰਾ ਦਿਖਾਈਏ। ਇਹ ਦੂਸਰਾ ਰੂਮ ਹੈ ਇੱਧਰ। ਉਦਾਂ ਹੀ ਜਿਹੜਾ ਜੇ ਕੱਪਬੋਰਡ ਦੀ ਗੱਲ ਕਰੀਏ ਤਾਂ ਜਿਹੜੇ ਕੱਪਬੋਰਡ ਹੈ, ਇੱਥੇ ਲਾਈਟ ਬਾਲ ਦਿੰਦੇ ਆ, ਜਿਹੜੇ ਕੱਪਬੋਰਡ ਆ ਉੱਪਰ ਤੱਕ ਕਵਰ ਹੋਏ ਹੋਏ ਆ। ਬਹੁਤ ਸਪੇਸ ਹੈ ਇਹਨਾਂ ਦੇ ਅੰਦਰ ਵੀ ਸਮਾਨ ਰੱਖਣ ਦੀ। ਉਹ ਵੀ ਜਿਹੜਾ ਵਾਸ਼ਰੂਮ ਹੈ ਪੂਰਾ ਖੁੱਲ੍ਹਾ ਡੁੱਲਾ। ਜੇ ਵਾਸ਼ਿੰਗ ਏਰੀਆ ਦੀ ਗੱਲ ਕਰੀਏ ਤਾਂ ਬੈਕ ਸਾਈਡ ਜਿਹੜਾ ਵਾਸ਼ਿੰਗ ਏਰੀਆ ਵਾ ਉਹ ਤੁਹਾਨੂੰ ਸਾਰਾ ਦਿਖਾਉਂਦੇ ਆ। ਵੀ ਜਿੱਦਾਂ ਵੀ ਲੇਡੀਜ਼ ਹੈ, ਉਹਨਾਂ ਨੂੰ ਖਾਸ ਤੌਰ ਤੇ ਆਹ ਚੀਜ਼ ਦੇਖਦੀ ਆ ਉਹ ਵੀ ਸਾਨੂੰ ਜਿਹੜਾ ਵਾਸ਼ਿੰਗ ਏਰੀਆ ਵਾ ਖੁੱਲ੍ਹਾ ਡੁੱਲਾ ਹੋਵੇ। ਆ ਜਾਓ ਉੱਪਰ ਚੱਲੀਏ। ਜਿੱਦਾਂ ਪੱਥਰ ਵਾਈਜ਼ ਪੱਥਰ ਵਾਈਜ਼ ਰੇਲਿੰਗ ਵਗੈਰਾ ਬਹੁਤ ਇਹਨਾਂ ਨੇ ਹਾਰਡ ਲਾਇਆ ਵਾ, ਵੀ ਬਹੁਤ ਮਜ਼ਬੂਤੀ ਕੀਤੀ ਹੋਈ ਹੈ ਇਹਨਾਂ ਨੇ। ਆਹ ਸਾਰਾ ਸਿਕਿਉਰ ਹੈ, ਕਵਰ ਕੀਤਾ ਹੋਇਆ ਪੂਰਾ ਵਧੀਆ। ਜੇ ਉੱਪਰ ਦੀ ਗੱਲ ਕਰਦੇ ਤਾਂ ਉੱਪਰ ਦਾ ਜਿਹੜਾ ਵਿਊ ਹੈ ਉਹ ਬਾ ਕਮਾਲ ਹੈ, ਬਹੁਤ ਸੋਹਣਾ ਵਿਊ ਹੈ। ਉੱਪਰ ਵੀ ਬੈਠਣ ਨੂੰ ਬਹੁਤ ਸੋਹਣਾ ਹੈ। ਆਜੋ ਆਪਾਂ ਅੰਦਰ ਦਿਖਾਈਏ ਉਹਦੇ।
ਇਹ ਉਦਾਂ ਹੀ ਹਾਲ ਆ ਗਿਆ, ਜਿੱਦਾਂ ਤੁਹਾਨੂੰ ਦੱਸਿਆ ਸੇਮ ਬਣਿਆ ਹੋਇਆ। ਇੱਧਰ ਵਾਸ਼ਰੂਮ ਵਾਲੇ ਕਾਮਨ ਆ ਗਿਆ, ਮਤਲਬ ਕਿ ਕਿਚਨ ਵਾਲਿਆਂ ਨੂੰ, ਡਰਾਇੰਗ ਰੂਮ ਵਾਲਿਆਂ ਨੂੰ। ਉਦਾਂ ਹੀ ਆ ਰੂਮ ਆ ਗਏ ਬਣੇ ਹੋਏ ਬਹੁਤ ਸੋਹਣੇ। ਇੱਧਰ ਵਾਸ਼ਰੂਮ ਉੱਪਰ ਵੀ ਮਤਲਬ ਕਿ ਜਿਹੜਾ ਇਹਨਾਂ ਨੇ ਟਾਇਲਟ ਬਾਥਰੂਮਾਂ ਦੇ ਕੰਮ ਕਰਾਇਆ ਹੋਇਆ, ਅਲੱਗ-ਅਲੱਗ ਟਾਇਲ, ਅਲੱਗ-ਅਲੱਗ ਡਿਜ਼ਾਈਨ ਪਾ ਕੇ ਉਹ ਕਰਵਾਇਆ ਵਾ। ਜੇ ਪਿੱਛੇ ਇੱਕ ਵਾਰੀ ਅਮਨ ਭਾਜੀ ਇੱਧਰ ਦਿਖਾ ਦਈਏ। ਜੇ ਅਗਰ ਇੱਧਰ ਵੀ ਪਿੱਛੇ ਦੀ ਗੱਲ ਕਰਦੇ ਆ ਤਾਂ ਜਿਹੜਾ ਆਪਾਂ ਕਹਿੰਦੇ ਵੀ ਆਪਣਾ ਘਰ ਜਿਹੜਾ ਸਿਕਿਉਰ ਹੋਵੇ ਪੂਰਾ, ਉੱਪਰ ਵੀ ਜਿਹੜੀ ਇਹਨਾਂ ਨੇ ਪੂਰੀ ਸੇਫਟੀ ਕੀਤੀ ਹੋਈ ਆ, ਸਾਰਾ ਇਹ ਕਵਰ ਕੀਤਾ ਹੋਇਆ ਬਈ, ਬਹੁਤ ਸੋਹਣਾ ਵਾ ਇਹ ਸਾਰਾ ਬਣਿਆ ਹੋਇਆ ਜਿਹੜਾ। ਤੇ ਇਸ ਸੁੰਦਰ ਕੋਠੀ ਦੇ ਮਾਲਕ ਬਣਨ ਲਈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਤੁਸੀਂ ਕਰਕੇ ਇਹ ਸੋਹਣੇ ਖੁੱਲੇ ਡੁੱਲੇ ਚਾਰ B H K ਦੇ ਮਾਲਕ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।